ਜਿਹੜੇ ਜਿਹੜੇ ਮਾਪਿਆਂ ਨੇ ਆਪਣੀ ਜ਼ਿੰਦਗੀ 'ਚ ਇੰਜ ਪੜ੍ਹਾਈ ਕੀਤੀ ਆ, ਉਹਨਾਂ ਦੀ ਔਲਾਦ ਅੱਜ ਸੁੱਖ ਲੈ ਰਹੀ ਆ। ਕਈ ਵਾਰ ਅੱਜ ਦੀ ਔਲਾਦ ਕਹਿ ਦਿੰਦੀ ਆਪਣੇ ਮਾਪਿਆਂ ਨੂੰ ਕਿ ਸਾਨੂੰ ਪੜ੍ਹਨਾ ਬਹੁਤ ਔਖਾ, ਤੁਹਾਡੇ ਵੇਲੇ ਪੜ੍ਹਾਈ ਬੜੀ ਸੌਖੀ ਸੀ। ਫਿਰ ਜਦੋਂ ਉਹ ਮਾਪੇ ਦੱਸਦੇ ਕਿ ਪੁੱਤਰ ਜੀ, ਅੱਜ ਤਾਂ ਤੁਹਾਡੇ ਕੋਲ ਕਿੰਨੀਆਂ ਕਿੰਨੀਆਂ ਸਕੂਲ ਦੀਆਂ ਯੂਨੀਫਾਰਮ ਨੇ, ਕਿੰਨੇ ਕਿੰਨੇ ਤੁਹਾਡੇ ਕੋਲ ਕਿੱਟ ਨੇ, ਕਿੰਨੇ ਕਿੰਨੇ ਤੁਹਾਡੇ ਕੋਲ ਕਾਪੀਆਂ ਕਿਤਾਬਾਂ ਨੇ, ਪੈਨ ਨੇ, ਪੈਨਸਲਾਂ ਨੇ, ਜਮੈਟਰੀ ਬਾਕਸ ਨੇ, ਪਤਾ ਨਹੀਂ ਹੋਰ ਵੀ ਕੀ ਕੀ ਕੁਝ ਤੁਹਾਡੇ ਕੋਲ ਇੰਨਾ ਜ਼ਿਆਦਾ ਆ, ਤੁਸੀਂ ਤਦ ਵੀ ਕਹਿੰਦੇ ਹੋ ਕਿ ਸਾਨੂੰ ਪੜ੍ਹਨਾ ਬੜਾ ਔਖਾ ਲੱਗਦਾ। ਪਰ ਪੁੱਤਰੋ, ਬੈਠ ਤੈਨੂੰ ਦੱਸੀਏ ਕਿ ਅਸੀਂ ਜ਼ਿੰਦਗੀ 'ਚ ਕਿਵੇਂ ਪੜ੍ਹਾਈ ਕੀਤੀ ਹੈ। ਫਿਰ ਬੱਚੇ ਸੁਣ ਕੇ ਹੈਰਾਨ ਹੋ ਜਾਂਦੇ ਕਿ ਇੱਦਾਂ ਵੀ ਹੁੰਦਾ ਸੀ ਕਦੀ, ਇੰਜ ਵੀ ਪੜ੍ਹਾਈ ਕੀਤੀ ਜਾਂਦੀ ਹੁੰਦੀ ਸੀ। ਉਹਨੂੰ ਕਾਲਪਨਿਕ ਮੰਨਦੇ ਨੇ। ਜਿਵੇਂ ਉੱਨੀ ਸੌ ਨੱਬੇ ਦੇ ਕਰੀਬ ਕਰੀਬ ਜਿਹੜੇ ਮਾਂ ਬਾਪ ਨੇ ਪੜ੍ਹਾਈ ਕੀਤੀ ਆਪਣੇ ਉਹਨਾਂ ਸਮਿਆਂ ਦੇ ਸਕੂਲਾਂ ਦੇ ਵਿੱਚ, ਜਦੋਂ ਕਿਉਂਕਿ ਉੱਨੀ ਸੌ ਨੱਬੇ ਦੇ ਕਰੀਬ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਪੈਸੇ ਦੀ ਕਮੀ ਸੀ ਜਾਂ ਪੈਸਾ ਥੋੜ੍ਹਾ ਸੀ, ਪਰਿਵਾਰ ਵੱਡੇ ਸਨ, ਲੇਕਿਨ ਫਿਰ ਵੀ ਮਾਂ ਬਾਪ ਨੇ ਆਪਣੀ ਪਹੁੰਚ ਨੂੰ ਮੁੱਖ ਰੱਖਦਿਆਂ ਆਪਣੇ ਧੀਆਂ ਪੁੱਤਰਾਂ ਨੂੰ ਪੜ੍ਹਾਇਆ। ਬੇਸ਼ੱਕ ਉਸ ਸਮੇਂ ਦੇ ਮੁਤਾਬਕ ਬੱਚੇ ਵੀ ਜਾਣਦੇ ਸੀ ਆਪਣੇ ਮਾਪਿਆਂ ਦੀ ਮੁਸ਼ਕਲ, ਅਤੇ ਬੱਚੇ ਵੀ ਬੜੇ ਇਮਾਨਦਾਰੀ ਨਾਲ ਪੜ੍ਹਾਈ ਕਰਦੇ ਸੀ, ਭਾਵੇਂ ਉਹਨਾਂ ਕੋਲ ਸਹੂਲਤਾਂ ਬਹੁਤ ਘੱਟ ਸਨ। ਜਿਵੇਂ ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਕੋਲ, ਚਾਹੇ ਉਹ ਉਸ ਸਮੇਂ ਦੀਆਂ ਕੁੜੀਆਂ ਹੋਣ ਚਾਹੇ ਮੁੰਡੇ ਹੋਣ, ਉਹਨਾਂ ਕੋਲ ਇੱਕ ਹੀ ਬੈਗ ਹੁੰਦਾ ਸੀ ਜਿਹਨਾਂ ਪੂਰਾ ਪੂਰਾ ਸਾਲ ਕੱਢ ਦਿੰਦੇ ਸੀ। ਜਾਂ ਉਹਨਾਂ ਦੇ ਕੋਲੋਂ ਲਿਖਣ ਦੇ ਲਈ ਖਾਸ ਕਰਕੇ ਫੱਟੀ ਹੁੰਦੀ ਸੀ ਕਿ ਫੱਟੀ 'ਤੇ ਹੀ ਲਿਖਣਾ ਜਾਂ ਫੱਟੀ ਨੂੰ ਮਿਟਾ ਲੈਣਾ, ਉੱਤੇ ਦੁਬਾਰਾ ਕੋਈ ਗਾਚੀ ਜਿਹੀ ਲਾਉਣੀ, ਲੀਕਾਂ ਮਾਰਨੀਆਂ ਅਤੇ ਇਵੇਂ ਕਰਕੇ ਵੀ ਪੜ੍ਹਾਈ ਕਰਨੀ। ਉਹਨਾਂ ਕੋਲ ਬਹੁਤ ਘੱਟ ਜਿਹੜੀਆਂ ਕਾਪੀਆਂ ਕਿਤਾਬਾਂ ਪੂਰੀਆਂ ਹੀ ਨਹੀਂ ਸੀ ਕਦੀ ਹੁੰਦੀਆਂ, ਕਿਉਂਕਿ ਖਰਚੇ ਇੰਨੇ ਜ਼ਿਆਦਾ ਹੁੰਦੇ ਸੀ, ਕਮਾਈ ਹੁੰਦੀ ਨਹੀਂ ਸੀ ਅਤੇ ਉਹ ਇੱਦਾਂ ਹੀ ਚੱਲਦਾ ਸੀ। ਕਿਸੇ ਕਿਸੇ ਕੋਲ ਜਮੈਟਰੀ ਬਾਕਸ ਹੋਣਾ, ਕਿਸੇ ਦੇ ਕੋਲ ਕੋਈ ਪੈੱਨ ਹੋਣਾ, ਜਾਂ ਇੱਕ ਦੂਜੇ ਦਾ ਪੈੱਨ ਮੰਗ ਕੇ ਗੁਜ਼ਾਰਾ ਕਰ ਲੈਣਾ ਜਾਂ ਕਿਸੇ ਦੀ ਪੈਨਸਲ ਮੰਗ ਕੇ ਗੁਜ਼ਾਰਾ ਕਰ ਲੈਣੀ। ਇਵੇਂ ਦੇ ਹਾਲਾਤ ਵੀ ਉਹ ਬਹੁਤ ਸਾਰੇ ਮਾਂ ਪਿਓ ਨੇ ਇੰਜ ਨੂੰ ਵੇਖਿਆ ਆ। ਜਾਂ ਉਹਨਾਂ ਕੋਲ ਵੇਖ ਲਓ ਜੁੱਤੇ ਬਹੁਤ ਘੱਟ ਹੋਣੇ ਜਾਂ ਯੂਨੀਫਾਰਮ ਬਹੁਤ ਘੱਟ ਹੋਣੀ, ਜੇ ਜੁੱਤੇ ਜਿਵੇਂ ਦੇ ਵੀ ਹੋਣੇ, ਜੇ ਟੁੱਟੇ ਹੋਣੇ ਤਾਂ ਟੁੱਟੇ ਹੀ ਪਾ ਲੈਣੇ, ਉਹਨੂੰ ਗੰਢਾ ਕੇ ਪਾ ਲੈਣਾ। ਅੱਜ ਦੇ ਜਿਹੜੇ ਬੱਚੇ ਨੇ ਉਹ ਇਹ ਸੋਚਣ ਕਿ ਉਹਨਾਂ ਦੇ ਕੋਲ ਕਿੰਨੇ ਕਿੰਨੇ ਜੁੱਤੇ ਪਏ ਨੇ, ਕਿੰਨੇ ਕਿੰਨੀਆਂ ਉਹਨਾਂ ਕੋਲੋਂ ਯੂਨੀਫਾਰਮਸ ਪਈਆਂ ਨੇ, ਕਿੰਨੇ ਸੋਹਣੇ ਮਾਹੌਲ 'ਚ ਉਹ ਪੜ੍ਹ ਰਹੇ ਨੇ, ਉੱਪਰ ਪੱਖੇ ਚੱਲ ਰਹੇ ਨੇ, ਏ ਸੀ ਲੱਗੇ ਨੇ ਜਾਂ ਜੋ ਵੀ ਕੂਲਰ ਵਗੈਰਾ ਦੀ ਸਹੂਲਤ ਆ ਮੌਸਮ ਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ। ਘਰੋਂ ਉਹ ਬੱਸਾਂ 'ਤੇ ਚੜ੍ਹ ਕੇ ਜਾਂਦੇ ਨੇ ਜਾਂ ਕੋਈ ਆਪਣੇ ਵਹੀਕਲ 'ਤੇ ਚਲੇ ਜਾਂਦਾ। ਕਿੰਨਾ ਸੁੱਖ ਆ ਨਾ ਦਿੱਤਾ। ਪਰ ਇਹ ਸੁੱਖ ਕਿੱਥੋਂ ਆਇਆ? ਇਹ ਸੁੱਖ ਉਸ ਮਾਂ-ਬਾਪ ਦੀ ਬਦੌਲਤ ਆਇਆ ਜਿਸ ਮਾਂ-ਬਾਪ ਨੇ ਇਹਨਾਂ ਦਿਨਾਂ ਦੇ ਵਿੱਚ ਇੰਨੀਆਂ ਤੰਗੀਆਂ ਤਰੋਸ਼ੀਆਂ 'ਚ ਰਹਿੰਦਿਆਂ ਹੋਇਆਂ ਪੜ੍ਹਾਈ ਕੀਤੀ ਅਤੇ ਜ਼ਿੰਦਗੀ 'ਚ ਸਫਲਤਾ ਦੇ ਝੰਡੇ ਗੱਡੇ। ਜੇ ਉਹਨਾਂ ਦੇ ਬੱਚੇ ਓਨੀਆਂ ਆਪਣੇ ਮਾਂ-ਬਾਪ ਤੋਂ ਸਿੱਖਿਆ ਲੈ ਲੈਣ ਕਿ ਸਾਡੇ ਮਾਂ-ਬਾਪ ਨੇ ਇੰਨੇ ਦੁੱਖਾਂ ਦੇ ਵਿੱਚ, ਜਦੋਂ ਬਿਜਲੀ ਵੀ ਨਹੀਂ ਸੀ ਆਉਂਦੀ ਰਾਤ ਨੂੰ, ਜਦੋਂ ਰਾਤ ਨੂੰ ਉਹਨਾਂ ਕੋਲ ਪੱਖੇ ਵੀ ਨਹੀਂ ਸੀ ਚੱਲਦੇ ਹੁੰਦੇ, ਜਦੋਂ ਸਾਰਾ ਦਿਨ ਉਹਨਾਂ ਨੂੰ ਕੰਮ ਵੀ ਕਰਨਾ ਪੈਂਦਾ ਸੀ ਅਤੇ ਸਹੂਲਤਾਂ ਵੀ ਨਹੀਂ ਸਨ, ਉਹ ਉਦੋਂ ਵੀ ਪੜ੍ਹ ਲਿਖ ਕੇ ਇੱਕ ਚੰਗੇ ਇਨਸਾਨ ਬਣ ਗਏ, ਜਿਨ੍ਹਾਂ ਨੇ ਕੱਚਿਆਂ ਕੋਠਿਆਂ ਨੂੰ ਕੋਠੀਆਂ 'ਚ ਬਦਲਤਾ, ਜਿਨ੍ਹਾਂ ਨੇ ਘਰ ਦੇ ਵਿੱਚ ਸਾਈਕਲ ਨਹੀਂ ਸੀ ਹੁੰਦਾ, ਅੱਜ ਮੋਟਰਸਾਈਕਲ ਗੱਡੀਆਂ ਖੜ੍ਹੀਆਂ ਕਰ ਦਿੱਤੀਆਂ।
ਜੇ ਉਹ ਬੱਚੇ ਆਪਣੇ ਮਾਂ-ਬਾਪ ਨੇ ਗੱਲ ਸਿੱਖ ਲੈਣ ਤਾਂ ਹੋ ਸਕਦਾ ਕਿ ਉਹ ਬੱਚੇ ਜ਼ਿੰਦਗੀ 'ਚ ਆਪਣੇ ਮਾਂ-ਬਾਪ ਨਾਲੋਂ ਵੀ ਹੋਰ ਤਰੱਕੀ ਕਰਨ, ਹੋਰ ਅੱਗੇ ਜਾਣ। ਕਹਿਣ ਤੋਂ ਭਾਵ ਕੋਈ ਡੀਸੀ ਲੱਗ ਸਕਦਾ, ਕੋਈ ਐਸਐਸਪੀ ਲੱਗ ਸਕਦਾ, ਕੋਈ ਪੀਸੀਐਸ ਕਰਕੇ ਕੁਝ ਬਣ ਸਕਦਾ, ਕੋਈ ਡਾਕਟਰ ਬਣ ਸਕਦਾ, ਕੋਈ ਇੰਜੀਨੀਅਰ ਬਣ ਸਕਦਾ। ਜ਼ਰੂਰੀ ਨਹੀਂ ਆ ਕਿ ਅਸੀਂ ਤਰੱਕੀ ਨਾ ਕਰੀਏ, ਤਰੱਕੀ ਹੋ ਸਕਦੀ ਆ। ਬਹੁਤ ਸਾਰੇ ਮਾਪਿਆਂ ਦੇ ਧੀਆਂ ਪੁੱਤ ਜਦੋਂ ਇਹ ਗੱਲ ਫਾਲੋ ਕਰ ਲੈਂਦੇ ਆਪਣੇ ਮਾਂ-ਬਾਪ ਦੀ, ਤਾਂ ਫਿਰ ਉਹਨਾਂ ਦਾ ਮਨ ਵੀ ਤੇ ਸਿਰ ਵੀ ਫਖਰ ਨਾਲ ਉੱਚਾ ਹੁੰਦਾ ਕਿ ਸਾਡੇ ਮਾਂ-ਬਾਪ ਨੇ ਸਾਨੂੰ ਕਿੰਨੀ ਗਰੀਬੀ ਚੋਂ ਰਹਿ ਕੇ ਆਪ ਤਰੱਕੀ ਕੀਤੀ ਤੇ ਸਾਨੂੰ ਅੱਜ ਕਿੰਨਾ ਸੋਹਣਾ ਸੁੱਖ ਦਿੱਤਾ। ਮੈਂ ਸਮਝਦਾ ਉਹ ਮਾਪੇ ਬੜੇ ਕਰਮਾਂ ਭਾਗਾਂ ਵਾਲੇ ਨੇ, ਜਿਨ੍ਹਾਂ ਨੇ ਥੋੜ੍ਹਿਆਂ ਪੈਸਿਆਂ 'ਚ ਜ਼ਿੰਦਗੀ ਨੂੰ ਸਬਰ ਸੰਤੋਖ ਦੇ ਨਾਲ ਹੰਢਾਇਆ ਤੇ ਜ਼ਿੰਦਗੀ ਦੀਆਂ ਮੰਜ਼ਿਲਾਂ ਨੂੰ ਸਰ ਕੀਤਾ। ਕਹਿਣ ਤੋਂ ਭਾਵ ਅੱਜ ਜਿਹੜੇ ਸੁੱਖ ਲੈ ਰਹੇ ਨੇ ਬੱਚੇ, ਉਹ ਆਪਣੇ ਮਾਪਿਆਂ ਦੀ ਇਸ ਮਿਹਨਤ ਨੂੰ, ਇਸ ਕਮਾਈ ਨੂੰ ਜ਼ਰੂਰ ਸਿਜਦਾ ਕਰਨ, ਉਹਨੂੰ ਦੱਸਣ ਕਿ ਆਪਣੇ ਬਾਪ ਨੂੰ ਕਿ ਪਿਤਾ ਜੀ, ਮੰਮਾ, ਤੁਸੀਂ ਬਹੁਤ ਮਿਹਨਤ ਕੀਤੀ ਆਪਣੀ ਜ਼ਿੰਦਗੀ ਵਿੱਚ, ਅੱਜ ਤੁਹਾਡੇ ਕਰਕੇ ਸਾਨੂੰ ਸਭ ਕੁਝ ਮਿਲਿਆ ਹੈ ਤੇ ਅਸੀਂ ਹੋਰ ਮਿਹਨਤ ਕਰਾਂਗੇ। ਫਿਰ ਮਾਪਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸ਼ੁਕਰ ਹੈ ਮਾਲਕਾ, ਸਾਡੀ ਔਲਾਦ ਚੰਗੀ ਨਿਕਲੀ। ਮੈਂ ਸਮਝਦਾ ਕਿ ਇਹ ਜਿਹੜੇ ਦਿਨ ਸੀ, ਜਿਹੜੀਆਂ ਤੰਗੀਆਂ ਤਰੋਸੀਆਂ ਚੋਂ ਨਿਕਲ ਕੇ ਲੋਕਾਂ ਨੇ ਇੰਨੀ ਮਿਹਨਤ ਕੀਤੀ, ਉਹ ਬੜੇ ਕਰਮਾਂ ਭਾਗਾਂ ਵਾਲੇ ਲੋਕ ਸਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।